ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਸ਼ਾਨ ਸਿੰਘ ਉਹਨਾਂ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਰੂਟੀਨ ਦੇ ਵਿੱਚ ਆਉਂਦੇ ਆ ਇਸ ਘਰੇ। ਤਕਰੀਬਨ ਕੋਈ 5-4 ਨਗ ਜਿਹੜੇ ਆ ਦੋਸਤੋ ਹਰ ਰੋਜ਼ ਇੱਥੇ ਅਵੇਲੇਬਲ ਹੁੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਬਾਕੀ ਰੇਟ ਭਾਅ ਪੜਤਾ ਜੋ ਵੀ ਇਹਨਾਂ ਵਹਿੜਾਂ ਦਾ ਹੋਇਆ ਆਪਾਂ ਬਿਲਕੁਲ ਇਸ ਵੀਡੀਓ ਦੇ ਵਿੱਚ ਕਰ ਦਿਆਂਗੇ। ਗੱਭਣ ਪਸ਼ੂ ਵੀ ਤੁਹਾਨੂੰ ਦਿਖਾ ਦਾਂਗੇ, ਸੋਏ ਸਵਾਏ ਪਸ਼ੂ ਵੀ ਦਿਖਾ ਦਾਂਗੇ, ਨਾਲ ਬੱਚੇ ਪ੍ਰੋਪਰ। ਕੀ ਰੇਟ ਭਾਅ ਪੜਤਾ, ਕਿੰਨਾ ਮਿਲਕ ਇਹਨਾਂ ਵਹਿੜਾਂ ਦੇ ਥੱਲੇ, ਉਹ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਅੱਜ ਇਸ ਕਵਰੇਜ ਦੇ ਵਿੱਚ ਮਿਲ ਜੂਗੀ।
ਇੱਥੇ ਹੀ ਆ ਬੱਚੇ।
ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ ਨਿਸ਼ਾਨ ਵੀਰ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ। ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ। ਸਤਿ ਸ੍ਰੀ ਅਕਾਲ ਵੀਰ ਨਿਸ਼ਾਨ ਸਿੰਘ।
ਹਾਂਜੀ।
ਅੱਛਾ ਨਿਸ਼ਾਨ, ਪਸ਼ੂ ਅੱਜ ਆਪਣੇ ਕੋਲ ਟੋਟਲ ਕਿੰਨੇ, 6 ਕਿ 5 ਨਗ ਨੇ?
6 ਆ ਵੀਰ ਜੀ ਨਗ, 5 ਸੂਏ ਸਵਾਏ ਆ ਤੇ ਇੱਕ ਗੱਭਣ ਆ ਵੈੜ ਵੀਰ ਜੀ।
ਅੱਛਾ ਜੀ, ਹਾਂ ਠੀਕ ਹੈ ਜੀ।
ਹਾਂਜੀ।
ਇੱਕ ਹੀ ਗੱਭਣਾ, ਬਾਕੀ ਸਾਰੇ ਸੋਏ ਆ।
ਬਾਕੀ ਸਾਰੇ ਸੂਏ ਸਵਾਏ ਵੀਰ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਦੋਸਤੋ, 6 ਨਗ ਨੇ, 6 ਨਗਾਂ ਦੀ ਆਪਾਂ ਡਿਟੇਲ ਸਾਂਝੀ ਕਰ ਦਿੰਦੇ ਆ ਤੁਹਾਡੇ ਨਾਲ। ਤੇ ਨਿਸ਼ਾਨ, ਸਭ ਤੋਂ ਪਹਿਲਾਂ ਸ਼ੁਰੂਆਤ ਗੱਭਣ ਤੋਂ ਕਰ ਲਈਏ।
ਗੱਭਣ ਤੋਂ ਕਰਨੀ ਵੀਰ ਜੀ। ਅੱਜ ਸਵੇਰ ਦੀ ਵੀਰ ਜੀ ਉੱਠਦੀ ਬਹਿੰਦੀ ਆ ਤੇ ਸ਼ਾਇਦ ਅੱਜ ਸੂ ਹੀ ਪਵੇ ਹੋਰ ਘੜੀ ਨੂੰ ਜਾਂ ਰਾਤ ਨੂੰ ਸੂਪੇ।
ਠੀਕ ਹੈ। ਹਾਂ, ਸੂਆ ਕਿੰਨਵਾਂ?
ਸੂਆ ਤੀਜਾ ਸੂਗੀ ਵੀਰ ਜੀ।
ਤੀਜਾ।
ਹਾਂਜੀ।
ਲਓ ਦੋਸਤੋ,
ਬਾਕੀ ਸਵੇਰ ਦੇ ਨੇ ਪੱਠੇ ਪੁੱਠੇ ਨਹੀਂ ਖਾਦੇ, ਬਣੀ ਬੁਣੀ ਚੰਗੀ ਉਦਾਂ
ਸੂਆ ਤੀਜਾ ਸੂਣਾ ਇਸ ਬੈੜ ਨੇ। ਬਾਕੀ ਵੀਰਾਂ ਦਾ ਵੀ ਉੱਠਣ ਬਹਿਣ ਕਰਦੀ ਆ ਸਵੇਰ ਦੀ ਮਾਰਨਿੰਗ ਦੀ, ਠੀਕ ਹੈ ਜੀ। ਤੇ ਬਾਕੀ ਹੈ ਤਿਆਰੀ ਤੇ ਆ, ਅੱਜ ਰਾਤ ਕੱਲ ਮਾਰਨਿੰਗ ਵੀ ਕਿਸੇ ਵਕਤ ਵੀ ਜਿਹੜੀ ਇਹ ਸੂ ਸਕਦੀ ਆ। ਤਿਆਰੀ ਮੁਕੰਮਲ ਆ। ਬਾਕੀ ਅਡਰ ਦੀ ਕੁਆਲਿਟੀ ਤੋਂ ਪਤਾ ਲੱਗ ਰਿਹਾ ਵੀ ਹੈ ਤਿਆਰੀ ਆ। ਇੱਕ ਰੰਗ ਬਲੈਕ ਆ ਤੇ ਸੂਆ ਤੀਜਾ। ਥੋੜਾ ਜਿਹਾ ਤੁਹਾਨੂੰ ਦੋਸਤੋ ਜਦੋਂ ਤੋੜ ਕੇ ਵਿਖਾਇਆ ਤੇ ਲੇਵਾ ਪੂਰੀ ਤਸੱਲੀ ਨਾਲ ਦਿਖਾ ਦਾਂਗੇ। ਥਣ ਤੁਹਾਨੂੰ ਬਹੁਤ ਵਧੀਆ ਹੱਥੀ ਚੁਵਾਈ ਵਾਲਾ ਮੁੱਠੀ ਥਣ ਆ ਤੇ ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। ਨਿਸ਼ਾਨ, ਵੈਸੇ ਹੈ ਤਿਆਰੀ ਹੈ ਵੀ ਕੋਈ 10-15 ਮਿੰਟ, ਅੱਧੇ ਘੰਟੇ, ਘੰਟੇ ਤੱਕ।
ਵੀਰ ਜੀ ਸੂ ਪਊਗੀ, 12-1 ਵਜੇ ਦੀ ਉੱਠਦੀ ਬਹਿੰਦੀ ਆ ਤੇ ਮੈਂ ਤਾਂ ਧਿਆਨ ਧਿਊਨ ਰੱਖਣ ਦਾ, ਬਾਕੀ ਸੁੱਕ ਸੱਕ ਵੀ ਖਿਲਾਰੀ ਆ।
ਹਾਂਜੀ
ਹੁਣ ਹੋਰ ਘੜੀ ਨੂੰ ਕੱਚੇ ਕਰ ਦੇਣੀ ਆ, ਹੁਣ ਇੱਥੇ ਥੋੜੀ ਤੰਗੀ ਜਿਹੀ ਹੁੰਦੀ ਇਹਨੂੰ ਬਹਿਣ ਚ।
ਹਾਂਜੀ, ਬਿਲਕੁਲ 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 ਜੀ, ਬਿਲਕੁਲ।
ਹਾਂਜੀ।
ਤੇ ਨਿਸ਼ਾਨ ਇੱਕ ਵਾਰੀ ਖੋਲ ਕੇ ਤੋਰ ਦਈਏ। ਲਓ ਦੋਸਤੋ, ਪਹਿਲੇ ਨੰਬਰ ਤੇ ਜਿਹੜੀ ਇਹ ਵੈੜ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਤੇ ਹੈ ਗੱਭਣ ਆ, ਤਿਆਰੀ ਤਾਂ ਕਹਿਤਾ ਵੀ ਹੈ ਤਿਆਰੀ ਹੈ ਮੁਕੰਮਲ ਪੂਰੀ, ਵੀ ਘੰਟੇ 2 ਘੰਟੇ ਰਾਤ ਸ਼ਾਮ ਕਿਸੇ ਟਾਈਮ ਤੱਕ ਵੀ ਜਿਹੜੀ ਆ ਸੂ ਸਕਦੀ ਹੈ। ਬਾਕੀ ਨਿਸ਼ਾਨ ਤਿੱਪਣ ਤੋਪਣ ਪੋਲੀ।
ਹਾਂ, ਇੱਕ ਨੰਬਰ ਵੀਰ ਜੀ।
ਠੀਕ ਹੈ ਜੀ। ਲਓ ਜੀ, ਆ ਲਓ ਜੀ।
ਅੱਛਾ ਨਿਸ਼ਾਨ, ਕੀ ਮੁੱਲ ਕਰਦੇ ਫਿਰ ਇਹਦਾ?
ਮੁੱਲ ਵੀਰ ਜੀ 60,000 ਕਰਦੇ ਆ, 55 ਦੀ ਦੇ ਦਾਂਗੇ ਵੀਰ ਜੀ।
ਹਾਂ, 55 ਦੀ।
ਹਾਂਜੀ ਹਾਂ, ਕਿਉਂਕਿ ਘਰ ਵਾਲੇ ਦੇ ਆਪਾਂ ਐਵੇਂ ਆਖੀਏ, ਘਰ ਵਾਲੇ ਦੇ 20 ਤੋਂ ਬਾਹਰ ਚ ਹੋਇਆ, ਆਪਾਂ 20 ਨਹੀਂ ਆਂਦੇ, 17-18 ਕਿਲੋ ਨੇ ਵੈੜ ਨੇ ਰਮਾਨ ਨਾਲ ਦੁੱਧ ਭਰ ਦੇਣਾ, ਕਿਉਂਕਿ ਬਣੀ ਬੁਣੀ ਚੰਗੀ ਆ।
ਠੀਕ ਹੈ ਜੀ। ਲਓ ਦੋਸਤੋ 60 ਚੰਗੀ ਹੈ।
ਹਾਂਜੀ, ਬਾਕੀ ਸਫਾਈ ਸਫੂਈ ਇਹਦੇ ਪੂਰੀ ਆ।
ਆ ਚਲੋ 16-17 ਲੀਟਰ ਚਵਾ ਦੂ ਕਰਮ ਵਾਲੀ।
ਹਾਂਜੀ,
ਤੇ ਜਿੱਡਾ ਵਜਨ ਵਜੂਦ ਆ, ਕੱਦ ਕਾਠ ਆ, ਠੀਕ ਆ ਜੀ।
ਬਾਕੀ ਛੋਟੀ ਨਹੀਂ ਆ, ਹਾਈਟ ਹੂਈਟ ਵੀ ਤੁਹਾਨੂੰ ਵੀ ਪਤਾ ਬਥੇਰੀ ਲੰਮੀ ਆ।
ਤੇ
ਹਾਂਜੀ ਹਾਂਜੀ, ਨਾ ਜ਼ਿਆਦਾ ਛੋਟੀਆਂ ਜਿਹੀ ਹੁੰਦੀ ਵੀਰ ਜੀ।
ਹਾਂ ਨਹੀਂ ਚੰਗੀ ਹੈ ਵੈੜ, ਨਾ ਬਾਹਲੀਆਂ ਵੱਡੀਆਂ ਜੀ ਨਾ ਹੀ ਦਰਮਿਆਨੀਆਂ ਚ ਆ, ਇੱਕੋ ਜਿਹਾ ਸਾਈਜ਼ ਆ, ਵਿੱਚ ਵਿਚਾਲਾ ਪੱਧਰ ਜਿਹਾ।
ਬਾਕੀ ਆਪਾਂ ਮੁੱਲ ਜ਼ਿਆਦਾ ਨਹੀਂ ਆਪਾਂ ਕਰਦੇ ਵੀਰ ਜੀ, ਤੁਹਾਨੂੰ ਪਤਾ ਹਰ ਵੀਡੀਓ 'ਚ ਆਪਾਂ ਜਾਇਜ਼ ਹੀ ਮੁੱਲ ਕਰੀਦੇ ਆ।
ਹਾਂ ਹਾਂ,
ਬਾਕੀ ਵੀਰ ਕਈ ਤੋੜ ਭੰਨ ਬੜੀ ਕਰਦੇ ਆ ਵੀਰ ਜੀ।
ਅੱਛਾ ਜੀ, ਚਲੋ ਕੋਈ ਹਾਂ ਨਾ ਜਿਹੜੀ।
ਹਾਂ, ਤੇ ਲਾਸਟ ਹੀ 53,000 ਦੀ ਦੇ ਦਾਂਗੇ ਵੀਰ ਜੀ ਆਪਾਂ। ਹਾਂਜੀ ਹਾਂ, ਨਾ 53,000 ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਦੋਸਤੋ,
ਹਾਂ, ਤੁਹਾਨੂੰ ਪਤਾ ਜ਼ਿਆਦਾ ਮੁੱਲ ਨਹੀਂ ਆਪਾਂ ਵੀ ਕੀਤਾ ਵੈੜ, ਤੁਹਾਨੂੰ ਵੀ ਪਤਾ ਪੂਰੀ ਰਾਜੀ ਬੋਦੀ ਵਾਲੀ ਵੈੜ ਆ ਵੀਰ ਜੀ।
ਹੂੰ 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 ਹੂੰ
ਹਾਂ,
ਲਓ ਜੀ, ਠੀਕ ਆ। 53,000 ਦੀ ਜਿਹੜੀ ਆ ਹਾਂ ਨਾ ਜਿਹੜੀ ਯੈਸ ਨੂੰ, ਉਹ 53,000 ਦੀ ਹੋ ਜਾਊਗੀ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਸੌਦਾ ਕਰ ਲਿਓ। ਥਣ ਤੁਹਾਨੂੰ ਇੱਕ ਵਾਰੀ ਜਿੰਨਾ ਵੀ ਹੋ ਸਕਦਾ ਆਪਾਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾ ਦਈਏ। ਆ ਲਓ ਜੀ,
ਪੋਲੀ ਇੱਕ ਨੰਬਰ ਵੀਰ ਜੀ, ਬਾਕੀ ਗਰੰਟੀ ਹੋਊਗੀ ਆਪਣੀ।
ਠੀਕ ਆ।
ਹਾਂ,
ਅੱਗੇ ਆ ਕੇ ਨਿਸ਼ਾਨ ਆਪਣੇ ਕੋਲ ਸੈਕਿੰਡ ਨੰਬਰ ਤੇ ਵੀਰੇ ਜਿਹੜੀ।
ਇਹ ਮੂੰਹੋਂ ਚੋਗੀ ਵੀਰ ਜੀ, ਮਗਰ ਇਹਦੇ ਵੱਛਾ ਵਾ।
ਅੱਛਾ ਜੀ, ਓਕੇ।
ਇਹ 20 ਕੁ ਦਿਨਾਂ ਦੀ ਸੂਈ ਆ, 20-19 ਦਿਨਾਂ ਦੀ।
20 ਦਿਨਾਂ ਦੀ, ਬੱਚਾ ਮਗਰ, ਪਹਿਲਾਂ ਨਹੀਂ ਸੂਈ ਹੈ ਨਾ, ਮੂੰਹੋਂ ਚਾਰ ਦੰਦ ਦਾ ਦੋਸਤੋ, ਬੱਚਾ ਮਗਰ ਬੱਚਾ ਜੀ।
ਹਾਂਜੀ, ਮਗਰ ਵੱਛਾ ਇਹਦੇ ਮਗਰ ਵੀਰ ਜੀ ਚਿੱਟੇ ਦਾ। ਹਾਂਜੀ, ਪਹਿਲਣ ਸੂਈ, ਮੂੰਹੋਂ ਚੋਗੀ ਆ। ਹਾਂਜੀ, ਵੱਛਾ ਵੱਛਾ ਵੀਰ ਜੀ।
ਲਓ ਜੀ, 20 ਦਿਨਾਂ ਦੀ ਸੂਈ ਆ, ਬੱਚਾ ਮਗਰ ਆ, ਬਿਲਕੁਲ ਪਟੇ ਵਾਲਾ ਫੇਸ ਆ ਦੋਸਤੋ, ਸਿੱਧਾ ਪਟਾ ਆਉਂਦਾ ਥੱਲੇ ਨਾਸਾਂ ਨੂੰ।
ਆਹ ਵਿਖਾ ਦਿਓ ਮੜਾ, ਪਿਓਰ ਚਾਰ ਦੰਦ ਆ ਵੀਰ ਜੀ। ਇਹ ਇੱਕ ਗੱਲਾਂ ਨਾ ਹੁੰਦਾ ਇਹ, ਬਾਕੀ ਦੁੱਧ ਵਾਲੇ ਦੰਦ ਹਜੇ ਭੰਨੇ ਨਹੀਂ ਨੇ, ਬਿਲਕੁਲ ਚਾਰ ਦੰਦ ਆ।
ਲਓ ਜੀ, ਠੀਕ ਹੈ ਜੀ।
ਹਾਂ
ਆ ਲਓ ਜੀ, ਛੇਕ ਦੇ ਤੇ ਕੰਨੀ ਵਾਲੇ ਦੰਦ ਜਿਹੜੇ ਦੁੱਧ ਦੰਦ ਆ, ਤੇ ਚਾਰ ਦੰਦ ਕੰਪਲੀਟ ਆ ਪੂਰੀ ਵੱਛੀ।
ਚਲੋ, ਤੇ 10.5 ਕਿਲੋ ਵੀਰ ਜੀ ਇਹਦੇ ਥੱਲੇ ਦੁੱਧ ਜੋ ਲੀਟਰਾਂ ਵਾਲਾ ਦੋ ਵੇਲਿਆਂ ਦਾ।
ਅੱਛਾ ਜੀ, ਠੀਕ ਆ।
ਹਾਂਜੀ
ਬਾਕੀ ਚੋਣ ਚਾਣ ਪਸਮਾ ਚੰਗਾ ਵਧੀਆ,
ਹਾਂਜੀ ਹਾਂਜੀ ਵੀਰ ਜੀ, ਇੱਕ ਨੰਬਰ ਹੈ ਪਸ਼ਮਾ ਪਸ਼ਮੂ ਵੀਰ ਜੀ।
ਤੇ ਕੋਈ ਵੰਗਾ ਬੁੰਗਾ ਪਾ ਲੈਣੀ ਆ ਕੋਈ?
ਵੰਗਾ ਹਰ ਇੱਕ ਵੈੜ ਸਾਰਿਆਂ ਨੂੰ ਪਾਈਦਾ ਆਪਾਂ, ਬਿਨਾਂ ਵੰਗੇ ਤੋਂ ਨਹੀਂ।
ਤੇ ਬਾਕੀ ਕਈ ਵਾਰ ਹੁੰਦਾ ਨਾ ਵੰਗਾ ਪਾਇਆ ਮਾੜਾ ਮੋੜ ਪਸ਼ੂ ਲੱਤ ਛੱਡ ਜੀ ਕਰਦਾ।
ਨਹੀਂ ਨਹੀਂ, ਇੱਕ ਮਿੰਟ ਵੀ ਨਹੀਂ ਵੀਰ ਜੀ, ਮਾੜਾ ਜਿੰਨਾ ਵੀ ਨਹੀਂ ਲੱਤ ਚੁੱਕੂਗਾ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਕੱਦ ਵੱਡਾ ਵੱਛੀ ਦਾ, ਨਵੀਂ ਆ, ਪਹਿਲਾ ਸੂਆ ਸੂਈ ਆ।
ਬਾਕੀ ਅੱਜ ਨਾ ਥੋੜੀ ਹਵਾ ਹੁਵਾ ਵਗਣ ਦੀ, ਠੰਡ ਜੀ ਉਹਦਾ ਕਰਕੇ ਡੰਗਰ ਨਵਾਏ ਨੁਵਾਏ ਨਹੀਂ ਆ।
ਹੂੰ ਹੂੰ
ਬਾਕੀ ਆ ਜਿਹੜੇ ਬਾਕੀ ਸੂਏ ਸਵਾਏ ਨਵਾ ਦਾਂਗੇ, ਆ ਵੈੜ ਨਾ ਨਵਾਵਾਂਗੇ ਸਵੇਰੇ। ਹਾਂਜੀ, ਕਿਉਂਕਿ ਸੱਜਰ ਸੂਏ ਡੰਗਰ ਨਵਾਈਦਾ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਨਾਲੇ ਅੱਜ ਹਵਾ ਹਵਾਈ ਕਾਫੀ ਚੱਲਣ ਡਈ ਹੈ ਨਾ ਸਾਰੇ ਪਾਸੇ।
ਹਾਂ, ਬਾਕੀ ਕੁਛ ਨਹੀਂ ਆਂਦੀ, ਜਿੱਦਾਂ ਮਰਜ਼ੀ ਵੀਰ ਜੀ ਹੱਥ ਉੱਤੇ ਫੇਰੀ ਜਾਓ, ਸੀਲਸ ਲੱਗ ਗਿਆ।
ਲਿਓ ਜੀ,
ਬਾਕੀ ਥਣ ਥੁਣ ਵੀ ਐ ਪੂਰਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਲੱਗਾ।
ਆ ਲਓ ਜੀ।
ਹਾਂ,
ਸੋ ਥਣ ਦੀ ਕੁਆਲਿਟੀ ਵੇਖੋ, ਬਹੁਤ ਸੋਹਣਾ ਥਣ ਆ ਦੋਸਤੋ, ਹੱਥੀ ਚਵਾਈ ਵਾਲਾ ਥਣ ਆ। ਤੇ ਬਾਕੀ ਜਿਵੇਂ ਜਿਵੇਂ ਸ਼ਾਮ ਦਾ ਸਮਾਂ ਹੋਈ ਜਾਂਦਾ ਚੋਣ ਦਾ, ਉਵੇਂ ਉਵੇਂ ਪਸ਼ੂ ਬਣ ਕੇ ਜਿਹੜੇ ਦੋਸਤੋ ਬਿਲਕੁਲ ਤਿਆਰ ਹੋਏ ਖੜੇ ਆ। ਤੇ ਮੁੱਠੀ ਵਾਲਾ ਥਣ, ਜਿਹੜਾ ਕੋਈ ਵੀਰ ਆ ਰਿਹਾ ਖਰੀਦਣ, ਇੱਕ ਗੱਲ ਆ ਨਹੀਂ, ਕੱਦ ਕਾਠ ਚੰਗਾ ਵੱਡਾ, ਠੀਕ ਆ।
ਬਾਕੀ ਹਾਈਟ ਹੂਈਟ ਵੀ ਚੰਗੀ ਵੀਰ ਜੀ ਵੈੜ ਦੀ,
ਮਗਰ ਵੀ ਇਹਦੇ ਬੱਚਾ, 20 ਦਿਨਾਂ ਦੀ ਸੂਈ ਆ, 10 ਕਿਲੋ ਨੈਟ ਦਾ ਜਿਹੜਾ ਦੁੱਧ ਤਿਆਰ ਆ, 10.5 ਕਿਲੋ।
10.5 ਕਿਲੋ ਵੀਰ ਜੀ ਨੈਟ।
ਉਹ ਬਸ ਕੁਛ ਨਹੀਂ ਆਂਦੇ।
ਲਓ ਜੀ,
ਬਾਕੀ ਫੇਸਬੁੱਕ ਦੀ ਕੁਆਲਿਟੀ ਚੰਗੀ ਆ, ਥੋੜੀ ਨਹਾਤੀ ਨੂਤੀ ਹੁੰਦੀ ਤੇ ਹੋਰ ਲਿਸ਼ਕਣੀ ਸੀ।
ਆ ਨਹਾਤਾ ਬੰਦਾ ਲਿਸ਼ਕ ਜਾਂਦਾ ਕਿ ਨਹੀਂ ਹੈ?
ਹਾਂਜੀ ਹਾਂਜੀ, ਬਿਲਕੁਲ ਲਿਸ਼ਕ ਜਾਂਦਾ ਵੀਰ ਜੀ।
ਬੱਚੀ ਵੈਸੇ ਸੋਹਣਾ, ਕੱਟ ਕੁੱਟ ਬਹੁਤ ਸੋਹਣਾ, ਰੰਗ ਰੁੰਗ ਬਹੁਤ ਸੋਹਣਾ।
ਹਾਂਜੀ,
ਤੇ ਇੱਥੇ 2 ਮਿੰਟ ਨਿਸ਼ਾਨ ਵੀਰੇ ਖਿਲਾਰ ਲਈ, ਆਪਾਂ ਥਣ ਦਿਖਾ ਦਈਏ ਬਹਿਣੀ ਵਾਲੇ ਪਾਸਿਓਂ। ਆਹ ਲਓ ਜੀ, ਥਣ ਵੇਖੋ ਦੋਸਤੋ, ਇੱਕ ਬਹਿਣੀ ਵਾਲੇ ਪਾਸਿਓਂ ਜਿਹੜੇ ਬਣੇ ਮੋਸਟਲੀ ਆਪਾਂ ਚਵਾਈ ਕਰਦੇ ਆ।
ਬਾਕੀ ਸਫਾਈ ਸਫੂਈ ਵੀਰ ਜੀ ਪੂਰੀ ਥਣਾ 'ਚ, ਬਾਕੀ ਕੋਈ ਭੂਰ ਛੱਟਾ ਨਹੀਂ, ਕੋਈ ਕੁਛ ਨਹੀਂ ਐ, ਮੋਗੇ ਵਾਂਗੂ ਵਰਦੀ ਵੀਰ ਜੀ।
ਆਹ ਵੇਖੋ, ਠੀਕ ਹੈ ਜੀ।
ਹਾਂਜੀ,
ਲੈ ਵੀ ਨਿਸ਼ਾਨ ਬਾਈ ਤੋਰ ਲਾ। ਹਾਈਟ ਕੱਦ ਵੀਰੋ ਵੱਡਾ ਹੈ, ਠੀਕ ਆ, ਕੋਈ ਛੋਟੀ ਨਹੀਂ ਗੀ, ਸੋਹਣਾ ਕੱਦ ਕਾਠ ਆ ਤੇ ਵੱਡੀਆਂ ਵਹਿੜਾਂ ਦੇ ਵਿੱਚ ਇਹਦੀ ਗਿਣਤੀ ਆਪਾਂ ਕਰ ਸਕਦੇ ਆ। ਬੱਚਾ ਇਹਦਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ।
ਆ ਜਾ ਆ ਜਾ।
ਓਕੇ ਜੀ।
ਉਹ ਬੱਚਾ ਇਹਦਾ ਵੀਰ ਜੀ, ਬੱਚਾ ਵਾਈਟ ਕਲਰ ਦਾ।
ਹਾਂਜੀ ਹਾਂਜੀ, ਚਿੱਟੇ ਰੰਗ ਦਾ ਲੈ ਕਬੂਤਰ ਹੀ ਹੈਗੇ, ਚੀਨਾ ਹੈ।
ਹਾਂਜੀ ਹਾਂਜੀ ਹਾਂਜੀ
ਹੈ ਲੈ ਲਓ ਵੀ, ਠੀਕ ਹੈ ਜੀ, ਬਹੁਤ ਸੋਹਣਾ ਮਗਰ ਬੱਚਾ ਦੋਸਤੋ, ਇੱਕ ਰੰਗ ਬਿਲਕੁਲ ਵਾਈਟ ਆ।
ਹਾਂਜੀ।
ਤੇ ਅੱਛਾ ਨਿਸ਼ਾਨ ਮੁੱਲ ਕੀ ਲੈ ਦੇ
ਮੁੱਲ ਕਰ ਲਈਏ ਵੀਰ ਜੀ 45,000।
ਹੈ?
45,000 ਦੀ ਮੈਂ ਨਾ ਵੇਚ ਦਈਏ।
ਵੇਖ ਲਾ ਵੀ ਜਿੰਨਾ ਵੀ ਹੋ ਸਕਦਾ ਜਾਇਜ਼ ਦੇ ਦਈਏ।
ਹਾਂਜੀ, ਨਾ ਵੀਰ ਜੀ 45 ਨਾ 40, 36,500 ਹੀ ਦੇ ਦਾਂਗੇ ਵੀਰ ਜੀ।
ਹਾਂ, 36,500 ਦੀ।
ਹਾਂਜੀ, ਬਿਲਕੁਲ ਜਾਇਜ਼ ਮੁੱਲ ਕੀਤਾ, ਕੋਈ ਜ਼ਿਆਦਾ ਮੁੱਲ ਨਹੀਂ ਕੀਤਾ।
ਲਓ ਜੀ, ਹਾਂ
10.5 ਕਿਲੋ ਮੈਂ ਲੀਟਰ ਮਾਰ ਕੇ ਦੁੱਧ ਬਣਾ ਕੇ ਦਊਂ ਵੀਰ ਜੀ।
ਠੀਕ ਹੈ ਜੀ, ਹਾਂ
ਹਾਂਜੀ, ਇੱਕ ਤਾਂ ਹੁੰਦਾ ਨਾ ਗੱਲਾਂ ਨਾਲ ਨਹੀਂ ਆਪਾਂ ਵੀਰ ਜੀ ਬਣਾ ਕੇ ਦੇਣਾ, ਆਪਾਂ ਜਿਹੜਾ ਦੁੱਧ ਹੈਗਾ ਉਹ ਬਣਾ ਕੇ ਦੇਣਾ ਵੀਰ ਜੀ।
ਠੀਕ ਹੈ। ਲਓ ਵੀ ਦੋਸਤੋ, 36,500 ਦੀ ਵੈੜ ਮਿਲ ਜੂ।
ਹਾਂਜੀ, ਤੇ 5.5 ਤੋਂ 5.5 ਆਪਣੀ ਚਵਾਈ ਹੁੰਦੀ ਜੋ। ਪਿਛਲੀ ਵੀਡੀਓ ਪਾਈ ਕਈ ਵੀਰ ਹੁਣ ਆਉਂਦੇ ਕਦੋਂ ਆਉਂਦੇ ਆ, ਬਾਕੀ ਦੋ ਤਿੰਨ ਡੰਗਰਾਂ ਪਿਛਲੀ ਵੀਡੀਓ 'ਚ ਲੜਾਈ ਥੋੜਾ ਦੂਰੋਂ ਚੱਲ ਕੇ ਆ ਗਏ। ਸਾਈ ਬਿਆਨਾ ਵੀਰ ਜੀ ਕਰਦੇ ਨਹੀਂ, ਮੈਂ ਤੇ ਆਨਾ ਸਾਈ ਬਿਆਨਾ ਕਰੋ ਤੇ ਜੇ ਡੰਗਰ 'ਚ ਕੋਈ ਨੁਕਸ ਫੇਰ ਤੇ ਨਿੰਦਣਾ ਚਾਹੀਦਾ ਆਣ ਕੇ।
ਹਾਂ ਬਿਲਕੁਲ ਬਿਲਕੁਲ,
ਤੇ ਸਾਈ ਬਿਆਨਾ ਪਾਉਂਦੇ ਨਹੀਂ ਆ, ਦੂਰੋਂ ਫਿਰੋਜ਼ਪੁਰੋਂ ਆਏ ਇੱਥੇ ਮਲਵਈ ਗੁੱਸੇ ਹੁੰਦੇ ਸੀ ਬਾਅਦ 'ਚ, ਤੇ ਮੱਝ ਨਹੀਂ ਸਾਡੀ ਡੱਕੀ।
ਹਾਂ ਹਾਂ
ਤੇ ਵੀਰ ਜੀ ਤੁਹਾਨੂੰ ਪਤਾ ਫਿਰ ਸਾਈ ਬਿਆਨਾ ਹੋਵੇ ਤੇ ਫੇਰ ਹੀ ਡੰਗਰ ਡੱਕਿਆ ਜਾਂਦਾ, ਉਦਾਂ ਥੋੜੀ ਡੱਕਿਆ ਜਾਂਦਾ।
ਆ ਨਹੀਂ, ਉਦਾਂ ਨਹੀਂ ਡੱਕਿਆ ਜਾਂਦਾ, ਚਾਹੇ ਕੋਈ ਵੀਰ ਨੇੜਿਓਂ ਆ ਰਿਹਾ ਭਾਵੇਂ ਦੂਰੋਂ ਆ ਰਿਹਾ, ਕੋਈ 1000 500 2000 ਸਾਈ ਬਿਆਨਾ ਕਰਕੇ ਆਇਆ ਕਰੋ ਜ਼ਰੂਰ ਹੈ।
ਹਾਂਜੀ, ਬਾਕੀ ਆਪਣੇ ਤੋਂ ਵੇਚਣ ਵਾਲਿਆਂ ਨੇ ਲਈ ਨਫਾ ਉਹਨਾਂ ਨੂੰ ਇੱਥੇ ਮਿਲਦਾ ਸੀ 5-6 ਹਜ਼ਾਰ ਰੁਪਈਆ, ਪਰ ਉਹਨਾਂ ਨਹੀਂ ਦਿੱਤੀ, ਆਪਾਂ ਆਪੋ ਆਪਣੀ ਸਮਝ ਆ ਵੀਰ ਜੀ।
ਹਾਂ ਠੀਕ ਆ, ਅੱਜ ਆਪਾਂ 36.5 ਦੀ।
36.5 ਦੀ ਵੀਰ ਜੀ, ਬਿਲਕੁਲ ਜਾਇਜ਼ ਰੇਟ ਆ ਵੀਰ ਜੀ, ਜ਼ਿਆਦਾ ਨਹੀਂ ਮੁੱਲ ਆਪਾਂ ਕੀਤਾ।
ਲਓ ਜੀ, 36.5, 36,500 ਦੀ ਇਹ ਵੈੜ ਮਿਲ ਜੂਗੀ ਦੋਸਤੋ। ਬਾਕੀ ਥਣ ਲੇਵਾ ਤੁਹਾਨੂੰ ਪੂਰਾ ਤਸੱਲੀ ਨਾਲ ਦਿਖਾਤਾ। 10.5 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ। ਆਓ ਤਸੱਲੀ ਕਰ ਲਓ, ਦੋ ਡੰਗ ਚੋਲੋ, ਚਾਰ ਟਾਈਮ ਚੋਲੋ, ਜਿੰਨਾ ਵੀ ਸਮਾਂ ਤੁਹਾਡੇ ਕੋਲ ਤਸੱਲੀ ਕਰ ਲਓ, ਠੀਕ ਹੈ। ਅੱਗੇ ਆ ਗਈ ਤੀਜੇ ਨੰਬਰ ਤੇ, ਤੀਜਾ ਨੰਬਰ, ਤੀਜਾ ਸੂਆ।
ਆਹ ਦੂਜਾ ਸੂਆ ਸੂਈ ਵੀਰ ਜੀ। ਹਾਂਜੀ, ਤੀਜਾ ਸੂਆ ਨਹੀਂ, ਤੀਜਾ ਨਹੀਂ, ਦੂਜਾ ਸੂਆ।
ਅੱਛਾ ਅੱਛਾ,
ਛਿੱਗੀ ਵਾਲੇ ਦੰਦ ਜੇ ਬਰਾਬਰ ਨਹੀਂ ਕੀਤੇ ਇਹਨੇ, ਮੂੰਹੋਂ ਚੋਦਾਂ ਚੌਗੀ ਆ।
ਠੀਕ ਹੈ ਜੀ, ਸੂਆ ਦੂਜਾ ਸੂਈ ਹੈ।
ਹਾਂਜੀ, ਸੂਆ ਦੂਜਾ ਸੂਈ ਆ।
ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੂਆ ਵੀਰ ਜੀ 10 ਦਿਨਾਂ ਦੀ ਸੂਈ ਆ ਤੇ ਮਗਰ ਵੱਛਾ ਵੀਰ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਇਹ ਵਿਖਾ ਦਿੰਦੇ ਉਹ ਬੱਚਾ ਐਂਡ ਤੇ ਦੂਜੇ ਬੰਨੇ।
ਲਓ ਜੀ, ਮਗਰ ਵੱਛਾ ਦੋਸਤੋ, ਤੇ ਛੇਕ ਦੇ ਦੰਦ ਚੱਕੇ ਆ ਪਰ ਬਰਾਬਰ ਨਹੀਂ ਕੀਤੇ। ਆਹ ਲਓ ਵਿਖਾ ਦਈਏ ਮਾੜਾ ਜਿਹਾ, ਆਹ ਲੈ ਲਓ ਜੀ, ਆਹ ਦੇਖੋ, ਠੀਕ ਹੈ।
ਹਾਂਜੀ
ਲਓ ਜੀ, ਇਹ ਕੰਨੀ ਵਾਲੇ ਦੁੱਧ ਆਉਂਦੀ ਆ, ਲੈ ਠੀਕ ਹੈ ਵੀ।
ਹਾਂਜੀ,
ਦੂਜਾ ਸੂਆ, ਦਿਨ ਕਿੰਨੇ ਦੱਸੇ?
10 ਦਿਨ ਵੀਰ ਜੀ ਮਗਰ ਵੱਛਾ ਇਹਦੇ।
ਮਗਰ ਬੱਚਾ।
ਹਾਂਜੀ,
ਤੇ ਦੁੱਧ ਹੁਣ ਕਿੰਨਾ ਚਵਾ ਦਾਂਗੇ?
ਹਾਂਜੀ
ਦੁੱਧ ਵੀਰ ਜੀ ਉੱਥੋਂ ਆਪਾਂ ਚੋਇਆ ਸੀ 14 ਕਿਲੋ, ਇਹ ਥੋੜੀ ਜੀ 70-75 ਕਿਲੋਮੀਟਰ ਥੋੜੀ ਦੂਰੋਂ ਆਈ, ਉਹਦਾ ਕਰਕੇ ਦੁੱਧ 2 ਕਿਲੋ ਘਟਿਆ ਵਾ।
ਹਾਂਜੀ
ਹੁਣ ਆਪਾਂ 12 ਕਿਲੋ ਦੁੱਧ ਚਵਾ ਕੇ ਦੇਵਾਂਗੇ ਵੀਰ ਜੀ।
ਹਾਂ, 12 ਕਿਲੋ।
ਹਾਂਜੀ, ਬਾਕੀ ਠੰਡੀ ਸੀਲ ਸਲੱਗ ਕੁਛ ਨਹੀਂ ਆਂਦੀ ਵੀਰ ਜੀ, ਜਿੱਦਾਂ ਮਰਜ਼ੀ ਹੱਥ ਫੇਰੀ ਜਾਓ,
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਦੋਸਤੋ, 12 ਕਿਲੋ ਨੈਟ ਦੁੱਧ,
ਤੁਹਾਡੇ ਤੋਂ ਡਰਦੀ, ਉਦਾਂ ਨਹੀਂ ਕੁਛ ਵੀ ਆਂਦੀ।
12 ਕਿਲੋ ਨੈਟ ਦੁੱਧ ਇਹਦੇ ਥੱਲੇ ਹਾਜ਼ਰ ਆ। ਬਾਕੀ ਥਣ ਚੱਡਾ ਵੇਖ ਕੇ ਪਤਾ ਲੱਗ ਜੂ ਤੁਹਾਨੂੰ। ਆ ਲਓ ਜੀ, ਠੀਕ ਆ। ਤੇ ਕਈ ਵਾਰ ਥੋੜਾ ਜਿਹਾ ਉੱਪਰੇ ਬੰਦੇ ਤੋਂ ਥੋੜੇ ਪਸ਼ੂ ਵੀ ਮਾੜਾ ਮੋਟਾ ਹਿੱਲ ਜੁਲ ਵੀ ਕਰਦੇ ਆ।
ਉਦਾਂ ਭਾਵੇਂ ਜਿੱਦਾਂ ਮਰਜ਼ੀ ਹੱਥ ਫੇਰੀਏ ਕੁਛ ਨਹੀਂ ਆਂਦੀ, ਹੁਣ ਤੁਹਾਡਾ ਕਰਕੇ ਥੋੜਾ ਜਿਹਾ ਕਰਨ ਦੇ ਹੀ ਆ।
ਕੋਈ ਗੱਲ ਨਹੀਂ ਬਾਈ।
ਹਾਂ,
ਨਿਸ਼ਾਨ ਬੱਚਾ ਤੇ ਮਗਰ ਬੱਚਾ,
ਵੱਛਾ ਵੱਛਾ ਵੀਰ ਜੀ ਬਾਅਦ ਚ ਵਿਖਾ ਦਿੰਦੇ, ਉਹ ਗਾੜੀ ਵੱਜਾ ਨੁਕਰੇ।
ਹਾਂ ਤੋੜ ਦਈਏ ਇੱਕ ਵਾਰੀ ਫਿਰ। ਲਓ ਦੋਸਤੋ, ਇੱਕ ਰੰਗ ਬਲੈਕ ਆ ਤੇ ਛੇਕ ਦੇ ਦੰਦ ਬਰਾਬਰ ਨਹੀਂ ਕੀਤੇ ਗਏ ਤੁਹਾਨੂੰ, ਉਹ ਵੀ ਆਪਾਂ ਵੇਰਵਾ ਪਾਤਾ ਵਿੱਚ। ਅੱਗੇ ਕੋਈ ਵੀਰ ਆਪਦੀ ਤਸੱਲੀ ਕਰਨਾ ਚਾਹੁੰਦਾ ਤੇ ਬੇਸ਼ੱਕ ਤੁਸੀਂ ਆਪਦਾ ਮੂੰਹੋਂ ਦੰਦੋਂ ਵੀ ਚੈੱਕ ਕਰ ਸਕਦੇ ਜੇ। ਕੱਦ ਵੱਡੀਆਂ ਵਹਿੜਾਂ ਦੇ ਵਿੱਚ ਹੀ ਤੁਸੀਂ ਗਿਣ ਸਕਦੇ ਜੇ, ਮੀਡੀਅਮ ਤੋਂ ਉੱਚੀ ਆ ਤੇ 12 ਕਿਲੋ ਦੁੱਧ ਇਸ ਵਹਿੜ ਦੇ ਥੱਲੇ ਹੁਣ ਹਾਜ਼ਰ ਆ। ਥਣ ਹੱਥੀ ਚੁਬਾਈ ਵਾਲਾ, ਮੁੱਠੀ ਥਣ ਆ। ਬਾਕੀ
ਬਾਕੀ ਮੂੰਹ ਦੀ ਵੀ ਫੁੱਲ ਸਫਾਈ ਆ, ਨਿਗਾਹ ਨਿਗਾਹ ਕੰਨ ਵੀਰ ਜੀ।
ਲਓ ਜੀ, ਸੋ ਥਣ ਥੁਣਾ ਵੇਖੋ ਜੀ, ਚਾਰ ਥਣ ਆ, ਕੋਈ ਫੋੜ ਕੋਈ ਛਾਂਗ ਕਿਸੇ ਤਰ੍ਹਾਂ ਦਾ ਕੋਈ ਬੱਚਾ ਨਹੀਂ ਲੱਗਾਗਾ, ਠੀਕ ਆ। ਚਾਰ ਥਣ ਤੇ 12 ਕਿਲੋ ਨੈਟ ਜਿਹੜਾ ਦੁੱਧ ਵੀਰ ਨਿਸ਼ਾਨ ਦਾ ਵੀ ਆਪਾਂ ਆਪਦੇ ਘਰੋਂ ਚੁਵਾ ਕੇ ਦੇਵਾਂਗੇ। ਤੇ ਆਹ ਲਓ ਜੀ ਫੇਸ ਕੁਆਲਿਟੀ। ਹਾਂ ਨਿਸ਼ਾਨ ਤੋਰੋ ਵੀ।
ਨਹੀਂ ਨਹੀਂ, ਇੱਥੇ ਵਿਖਾ ਦਾਂਗੇ ਬੱਚਾ, ਮਗਰ ਨਾ ਪਵੇ, ਜੇ ਕੱਢਣਾ ਤੇ ਕੱਢ ਦੇ ਉਥੇ।
ਲਓ ਜੀ, ਠੀਕ ਆ, ਆਹ ਲਓ। ਅੱਛਾ ਨਿਸ਼ਾਨ ਕਿਹੜਾ ਬੱਚਾ?
ਉਹ ਬੱਚਾ ਲਿਆਉਂਦੇ।
ਲੈ ਆ ਗਿਆ ਜੀ।
ਹਾਂਜੀ, 10 ਦਿਨਾਂ ਦੀ ਸੂਈ ਵੀਰ ਜੀ।
ਲਓ ਜੀ, ਹੈ ਲੈ ਪੂਰੀ ਹੈ ਜਾਨ ਚ ਆ ਕੇ, ਹੈਂ ਮੈਨੂੰ ਲੱਗਦਾ ਵੀ ਇਹ ਖੁੱਲ ਖੱਲ ਕੇ ਦੁੱਧ ਵੀ ਪੀ ਜਾਂਦਾ ਹੋਊ ਹੈ।
ਆਡਾ ਬਸ ਬਸ। ਹਾਂਜੀ, ਘੁੱਟ ਨਹੀਂ ਬੰਦ। ਹਾਂਜੀ, ਤਾਂ ਇਹ ਛਿੱਕੀ ਦਿੱਤੀ ਉਹ ਗਾੜੀ, ਫਿਰ ਬੱਚੇ ਸੂਤਰ ਨਹੀਂ ਨਾ ਆਉਂਦੇ।
ਆ
ਹਾਂਜੀ,
ਨਾ ਅੱਛਾ ਨਿਸ਼ਾਨ ਕੀ ਕਰਾਂਗੇ ਮੰਗ ਇਸ ਵੈੜ ਦੀ?
ਮੁੱਲ ਇਹਦਾ ਵੀ 40 ਵੀਰ ਜੀ, ਇਹ ਵੀ 36,500 ਦੀ ਦੇਣੀ ਆਪਾਂ।
ਹਾਂ, 36 ਦੀ, 500 ਦੀ।
ਹਾਂਜੀ ਹਾਂਜੀ, ਬਾਕੀ ਆਪਾਂ ਜ਼ਿਆਦਾ ਮੁੱਲ ਨਹੀਂ ਕੀਤਾ, ਤੁਹਾਨੂੰ ਪਤਾ ਵੈੜਾਂ ਵੱਡੀਆਂ ਵਾ, ਬਾਕੀ ਦੁੱਧ ਵੀ ਆਪਾਂ ਬਣਾ ਕੇ ਦੇਣਾ ਵੀਰ ਜੀ।
ਲਓ ਜੀ, ਹਾਂ ਬਿਲਕੁਲ।
ਹਾਂਜੀ
ਲਓ ਵੀ 36,500, 36,500 ਦੀ ਇਹ ਵੈੜ ਮਿਲ ਜੂ ਦੋਸਤੋ। ਇੱਕ ਰੰਗ ਬਲੈਕ ਆ ਤੇ ਪਸੰਦ ਆਊਗੀ, 12 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਅਗਲੀ ਵੈੜ ਕਿਹੜੀ ਆ ਗਈ ਬਰੀਡ?
ਵੀਰ ਜੀ, ਇਹ ਪਿਛਲੀ ਵੀਡੀਓ 'ਚ ਵੀ ਪਾਈ ਸੀ ਆਪਾਂ ਤੇ ਇਹ ਦੋ।
ਆ ਜਰਸੀ ਜੀ ਕ੍ਰਾਸ ਆ ਗਈ ਹੈ।
ਹਾਂਜੀ, ਜਰਸੀ ਆ ਵੀਰ ਜੀ। ਹਾਂਜੀ
ਲਓ ਵੀ ਜਰਸੀ ਦਾ ਸਾਹੀਵਾਲ ਦਾ ਕ੍ਰਾਸ ਆ ਦੋਸਤੋ, ਠੀਕ ਹੈ।
ਹਾਂਜੀ, 11 ਕਿਲੋ ਵੀਰ ਜੀ ਦੁੱਧ ਦੇ ਥੱਲੇ ਨੈਟ, ਬਾਕੀ ਸੀਲ ਸਲੱਗ ਪੂਰੀ ਹੈ ਵੀਰ ਜੀ।
11 ਕਿਲੋ ਥਣ ਚਾਰੇ ਓਕੇ।
ਓਕੇ ਓਕੇ ਵੀਰ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਵੀਰ ਜੀ।
11 ਕਿਲੋ ਦੁੱਧ ਆ,
ਹਾਂਜੀ ਹਾਂਜੀ, 11 ਕਿਲੋ ਨੈਟ ਦੁੱਧ ਵੀਰ ਜੀ।
ਬੱਚੇ ਦੇ ਨਾਲ ਕਿ ਬਿਨਾਂ ਬੱਚੇ?
ਹਾਂ, ਨਹੀਂ ਨਹੀਂ, ਬੱਚੇ ਦੇ ਨਾਲ ਹੀ ਵੀਰ ਜੀ, ਵੱਛੀ ਵੀਰ ਜੀ ਆ।
ਬੱਚਾ ਕਿਹੜਾ ਵਾ? ਲਓ ਜੀ, ਮਗਰ ਬੱਚੀ ਹੈ।
ਇਹ ਆਪਣੇ 4 ਦਿਨ ਹੋ ਗਏ ਵੀਡੀਓ ਪਾਈ ਨੂੰ, ਠੀਕ ਆ।
ਠੀਕ ਹੈ ਜੀ।
ਹਾਂ, ਕੋਈ ਵੀਰ ਭਰਾ ਚੈੱਕ ਕਰ ਸਕਦਾ ਮਗਰਲੀ ਖੋਲ ਕੇ ਵੀਡੀਓ।
ਲਓ ਦੋਸਤੋ, ਮਗਰ ਬੱਚੀ ਹੈ ਤੇ 11 ਕਿਲੋ ਦੁੱਧ ਤੇ ਸੂਏ ਕਿੰਨੇ ਦੂਜੇ ਕਿ ਤੀਜੇ?
ਸੂਆ ਦੂਜੇ ਦੂਜੇ ਵੀਰ ਜੀ।
ਅੱਛਾ, ਬਾਕੀ
ਹਾਂਜੀ, ਚਵਾਈ ਚੁਈ ਵੀਰ ਜੀ ਇੱਕ ਨੰਬਰ ਆ, 11 ਚੰਗੇ ਵਰਦੇ ਵੀਰ ਜੀ।
ਅਗਲੇ ਪਿਛਲੇ ਥਣ ਬਿਲਕੁਲ ਦੁੱਧ ਬਰਾਬਰ।
ਇਹ ਵੀ ਗਾਂ ਉਦਾਂ ਵੇਚ ਜਾਣੀ ਸੀ ਆਪਣੀ, ਦੋ ਤਿੰਨਾਂ ਜਣਿਆਂ ਦੇ ਫੋਨ ਆਏ ਸੀ, ਪਤਾ ਨਹੀਂ ਕਿੱਥੋਂ ਸੋਚ ਕੇ ਲਾ ਲੈਂਦੇ, ਚੈੱਕ ਹੀ ਭਾਲਦੇ ਆਂਦੇ, ਚੈੱਕ ਲੈ ਲਓ ਵੀਰ ਜੀ।
ਠੀਕ ਆ। ਹਾਂ ਹਾਂ
ਤੁਹਾਨੂੰ ਪਤਾ ਆਪਾਂ ਚੈੱਕ ਦਾ ਕੰਮ ਨਹੀਂ ਕਰਦੇ, ਨਾ ਚੈੱਕ ਲੈਣਾ ਤੇ ਨਾ ਦੇਣਾ।
ਹਾਂ, ਉਹ ਚੈੱਕ ਫਿਰ ਆਪਾਂ ਚੈੱਕ ਹੀ ਕਰਦੇ ਰਹਿ ਜਾਂਗੇ ਹਨਾ, ਤੇ ਉਹ ਚੈੱਕ ਵਾਲਾ ਕੰਮ ਹੀ ਨਹੀਂ ਹੈਗਾ, ਮਾਫ ਆਪਾਂ ਨੂੰ।
ਹਾਂਜੀ ਹਾਂਜੀ, ਚੈੱਕ ਹੀ ਕਰਦੇ ਰਹਿਣਾ ਤੇ। ਹਾਂਜੀ, ਗੂਗਲ ਪੇ ਫੋਨ ਪੇ ਆਪਣਾ ਚੱਲਦਾ ਵਾ, ਤੇ ਜੇ ਨਹੀਂ ਗੂਗਲ ਪੇ ਫੋਨ ਪੇ ਕਰਨੇ ਤੇ ਕੈਸ਼ ਆਪਾਂ ਨੂੰ ਜਿੱਦਾਂ ਮਰਜ਼ੀ ਦੇ ਸਕਦਾ ਵੀਰ ਜੀ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਿਆ ਵੀ ਨਿਸ਼ਾਨ ਵੀਰ ਖੋਲ ਦੇ ਨੂੰ ਵੀ। ਜਰਸੀ ਤੇ ਸਾਹੀਵਾਲ ਦਾ ਦੋਸਤੋ ਕ੍ਰੋਸ ਆ, ਦੂਜਾ ਸੂਆ ਸੂਈ ਹੈ। ਸਮਾਂ ਕੋਈ ਕਿੰਨਾ ਕੁ ਹੋਇਆ ਨੂੰ?
ਪੰਜੀਆਂ ਦਿਨਾਂ ਦਾ, ਪੰਜੀਆਂ ਛੱਬੀਆਂ ਦਿਨਾਂ ਦਾ ਵੀਰ ਜੀ। 4 ਦਿਨ ਹੋ ਗਏ ਵੀਡੀਓ ਪਾਈ ਨੇ ਆਪਾਂ ਨੂੰ, 4-5 ਦਿਨ।
ਮਗਰ ਵੱਛੀ ਹੈ, ਵੱਛੀ ਵੀ ਬਹੁਤ ਸੋਹਣੀ ਹੈ ਦੋਸਤੋ।
ਵੱਛੀ ਵੱਛੀ ਵੀਰ ਜੀ,
ਵੱਛੀ ਤੋਂ ਤੁਸੀਂ ਕੋਈ ਵੀਰ ਅੰਦਾਜ਼ਾ ਲਗਾ ਲੂਗਾ, ਵੱਛੀ ਤੋਂ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਦਿਨਾਂ ਦਾ ਸੂਆ। 25 ਕੁ ਦਿਨ ਵੀਰ ਦੱਸਿਆ, 25 ਕੁ ਦਿਨਾਂ ਦੀ ਸੂਈ ਆ। 11 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਬਾਕੀ ਫੈਟ ਫੂਡ ਵੀ ਚੰਗੀ ਹੋਣੀ ਦੁੱਧ।
ਚੰਗੀ ਚੰਗੀ ਵੀਰ ਜੀ।
ਠੀਕ ਹੈ ਬਈ ਨਿਸ਼ਾਨ ਸਿਆਂ। ਲਓ ਜੀ, ਠੀਕ ਹੈ ਜੀ। ਬਾਕੀ ਨਿਸ਼ਾਨ ਅਗਲੇ ਥਣ ਦੇ ਨਾਲੋਂ ਥੋੜੀ ਫੋਟ ਜੀ ਹੈ।
ਹਾਂਜੀ ਹੈਗੀ ਵੀਰ ਜੀ।
ਠੀਕ ਹੈ ਜੀ, ਬਾਕੀ
ਹਾਂ, ਉਹ ਬਾਕੀ ਹੋਰ ਨਹੀਂ ਕੁਛ ਵੀ ਚੱਲਦੇ, ਚਾਰੇ ਥਾਣੀ ਵੀਰ ਜੀ ਚੱਲਦੇ ਆ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਵਰਦੇ ਚਾਰ ਥਾਣੀ ਆ। ਬਾਕੀ ਦੱਸਣਾ ਫਰਜ਼ ਬਣਦਾ, ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ। ਮੂੰਹ ਮੱਥੇ ਦੀ ਆ ਤੁਸੀਂ ਵੇਖ ਲਓ। ਠੀਕ ਹੈ ਜੀ, ਗੋਲ ਆ ਪੂਰੀ, ਨਿੱਗਰ ਆ, ਗੁਲਾਈ ਦੇ ਵਿੱਚ ਆ, ਕਰਮਾਂ ਵਾਲੀ ਜਿੰਨੀ ਆ ਸੰਭੀ ਸੁੰਭੀ ਆ। ਤੇ ਲੈ ਵੀ ਨਿਸ਼ਾਨ ਵੀਰ ਤੋਲਾ। ਲਓ ਦੋਸਤੋ, ਮਗਰ ਵੱਛੀ ਇੱਕ ਵਾਰੀ ਫੇਰ ਤੁਸੀਂ ਆ ਵੇਖ ਲਓ, ਆ ਬਿਲਕੁਲ ਲਾਲ ਕਲਰ ਦੇ ਵਿੱਚ, ਬਰਾਊਨ ਕਲਰ ਦੇ ਵਿੱਚ ਆ ਵੱਛੀ ਹੈ।
ਬਾਕੀ ਵੀਰ ਜੀ ਕੁਛ ਨਹੀਂ ਆਂਦੀ, ਜਿੱਦਾਂ ਮਰਜ਼ੀ ਹੱਥ ਹੁੱਥ ਫੇਰੀ ਜਾਓ। ਇੱਕ ਤੇ ਹੁੰਦਾ ਨਾ ਲੱਤਾਂ ਲੱਤਾਂ ਮਾਰਨੀਆਂ ਵਾ, ਕੁਛ ਨਹੀਂ ਆਂਦੀ, ਜਿੱਦਾਂ ਮਰਜ਼ੀ ਜਿਹੜੇ ਬੰਨੇ ਮਰਜ਼ੀ ਪੈ ਜਾਓ ਵੀਰ ਜੀ।
ਆ ਵੇਖੋ ਵੀ ਕੋਈ ਦੋਸਤੋ
ਹਾਂ, ਇੱਕ ਤੇ ਹੁੰਦਾ ਨਾ ਕਈ ਜਾਨਵਰ ਗਰਮ ਹੁੰਦੇ ਆ, ਠੰਡੀ ਸੀਲਸ ਲੱਗ ਗਿਆ ਵੀਰ ਜੀ।
ਨਹੀਂ ਧੀਰੀ ਆ ਪੂਰੀ ਹੈ।
ਹਾਂ,
ਤੇ ਕੀ ਮੁੱਲ ਬੜੀ?
ਮੁੱਲ ਅੱਗੇ 35,000 ਕੀਤਾ ਸੀ ਤੇ 32,000 ਦੀ ਦੇ ਦਾਂਗੇ ਵੀਰ ਜੀ।
ਹਾਂ, ਅੱਜ 32 ਦੀ।
ਹਾਂਜੀ ਹਾਂਜੀ, ਹਾਂ ਹਾਂ, ਨੈਟ ਹੈਗਾ ਵੀਰ ਜੀ, ਕਿਉਂਕਿ ਥੋੜਾ ਜਿਹਾ ਮਾਲ ਜ਼ਿਆਦਾ ਜਮਾ ਹੋਇਆ, ਬਾਹਰ ਵੀ ਹੋਰ ਦੋ ਵੈੜਾਂ ਵੱਜੀਆਂ, ਇੱਕ ਮੱਝ ਵੱਜੀ ਆ, ਫਿਰ ਸੂਤਰ ਜਿਹਾ ਨਹੀਂ ਆਉਂਦਾ, ਤੁਹਾਨੂੰ ਪਤਾ ਬੱਚੇ ਇੱਕ ਠੰਡ ਦਾ ਕੰਮ ਆ ਤੇ ਫਿਰ ਬੱਚੇ ਮਗਰ ਬੰਨਣੇ ਪੈਂਦੇ, ਗਿੱਲੇ ਹੁੰਦੇ ਆ।
ਠੀਕ ਹੈ ਜੀ। ਬਾਕੀ 11 ਕਿਲੋ ਨੈਟ ਹੈ ਨਾ ਹਾਜ਼ਰ ਜਿਹੜਾ। ਠੀਕ ਹੈ, ਹਾਂ ਹਾਂ, ਸਹੀ ਹੈ ਸਹੀ ਹੈ।
ਹਾਂਜੀ,
ਲਓ ਦੋਸਤੋ, ਰੇਟ ਪਤਾ ਲੱਗ ਗਿਆ 32,000 ਜਿਹੜੀ ਅੱਜ ਲੈਣ ਦੇਣ ਹੋਊਗਾ। ਮਗਰ ਵੱਛੀ ਆ ਚੰਗੀ ਭਲੀ ਪਲੋਸੀ, ਮਗਰ ਵੱਛੀ ਬਹੁਤ ਖੂਬਸੂਰਤ ਆ। ਤੇ ਆਪ ਵੀ ਵੈੜ ਦੇ ਥੱਲੇ ਮੱਝਾਂ ਦੀ ਬਰਾਬਰੀ ਕਰਦਾ ਦੁੱਧ ਜਿਹੜਾ 11 ਕਿਲੋ ਹਾਜ਼ਰ ਆ। ਠੀਕ ਆ, ਜਿਹੜੇ ਵੀਰ ਨੂੰ ਪਸੰਦ ਆਊਗੀ ਘਰੇ ਆ ਕੇ ਚੋ ਕੇ, ਵੀਡੀਓ ਕਾਲ ਤੇ ਚੋ ਕੇ ਆਪਦੀ ਪੇਮੈਂਟ ਜਿਹੜੀ ਦੋਸਤੋ ਇੱਧਰ ਉੱਧਰੋਂ ਕਰਕੇ ਤਸੱਲੀ ਕਰ ਸਕਦੇ ਜੀ।
ਜਿੱਦਾਂ ਮਰਜ਼ੀ ਵੀਰ ਜੀ, ਆਪਣਾ ਦੁੱਧ ਚੋਂ ਨਹੀਂ ਕਦੀ ਝੂਠ ਨਿਕਲਿਆ ਡੰਗਰ, ਕਿਉਂਕਿ ਆਪਾਂ ਹਰ ਵਾਰੀ ਕਹਿੰਦੇ ਆਪੋ ਆਪਣੀ ਪਸੰਦ, ਜਿਹੜਾ ਮਰਜ਼ੀ ਪਸੰਦ ਕਰ ਸਕਦੇ ਆ।
ਹਾਂਜੀ
ਦੁੱਧ ਜੋ ਆਪਣੇ ਜੋ ਮਾੜਾ ਜਿੰਨਾ ਰੁਪਈਏ ਜਿੰਨਾ ਵੀ ਨਹੀਂ ਝੂਠ ਨਿਕਲੂਗਾ ਵੀਰ ਜੀ।
ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ, ਆਹ ਦੂਜਾ ਸੂਆ ਸੂਈ ਵੀਰ ਜੀ।
ਤੇ ਅੱਗੇ ਨਿਸ਼ਾਨ ਸਿਆ ਪੰਜਵੇਂ ਨੰਬਰ ਤੇ ਆ ਗਈ ਆਪਣੇ ਕੋਲ।
ਹਾਂਜੀ, ਪੰਜਵੇਂ ਨੰਬਰ ਤੇ। ਭਾਵੇਂ ਮਹੀਨੇ ਦੀ ਮੰਨ ਲਏ, ਭਾਵੇਂ ਡੇਢ ਦੀ ਮੰਨ ਲਏ, ਉਹ ਵੱਛੀ ਜੇ ਸਾਹਮਣੇ, ਪਰ ਸਿੰਗ ਨਹੀਂ ਇਹਨੇ ਕੱਢੇ, ਠੀਕ ਆ।
ਹਾਂ, ਅੱਛਾ ਅੱਛਾ ਅੱਛਾ, ਡੇਢ ਮਹੀਨਾ ਉੱਚਾ।
ਹਾਂ, ਮਗਰ ਵੱਛੀ ਜੇ ਦੇ। ਹਾਂਜੀ, ਭਾਵੇਂ ਮਹੀਨੇ ਦੀ ਮੰਨ ਲਏ ਤੇ ਭਾਵੇਂ ਡੇਢ ਦੀ ਮੰਨ ਲਏ।
ਲਓ ਜੀ, ਲਓ ਦੋਸਤੋ, ਡੇਢ ਮਹੀਨਾ ਮਹੀਨਾ ਜਿਹੜੀ ਸਮਝ ਕਿਸੇ ਵੀਰ ਦੇ ਆਊਗੀ, ਤੁਸੀਂ ਆ ਵੇਖ ਲਿਓ। ਆਹ ਵੱਛੀ ਆ, ਮਗਰ ਬੱਚਾ ਵੱਛੀ ਆ। ਨੰਬਰ ਪੰਜਵੇਂ ਤੇ ਆਪਾਂ ਵੇਰਵਾ ਪਾ ਦਿੰਨੇ ਆ। ਤੇ ਸੂਆ ਕਿੰਨਵਾਂ ਲੱਗਦਾ ਤੁਹਾਨੂੰ?
ਸੂਆ ਦੂਜਾ ਵੀਰ ਜੀ।
ਦੂਜਾ।
ਹਾਂ,
ਤੇ ਹੁਣ ਦੁੱਧ ਕੀ ਥੱਲੇ ਸਮਾਚਾਰ?
8.5 ਕਿਲੋ ਵੀਰ ਜੀ ਇਹਦੇ ਥੱਲੇ ਦੁੱਧ।
ਪੱਕਾ 8.5 ਕਿਲੋ।
ਹਾਂਜੀ, ਪੱਕਾ ਨੈਟ। ਹਾਂਜੀ,
ਠੀਕ, ਬਾਕੀ ਚੌਂ ਥਣਾਂ ਦੀ ਚੱਲ।
ਉਹ ਇੱਕ ਨੰਬਰ ਵੀਰ ਜੀ, ਵਰਦੀ ਚੰਗੀ।
ਚਲੋ ਜੀ, ਚਾਰੇ ਥਣ ਦੋਸਤੋ ਓਕੇ ਰਿਪੋਰਟ ਨੇ ਬਿਲਕੁਲ।
ਹਾਂ,
ਤੇ ਬਾਕੀ ਆਪਦਾ ਕੋਈ ਵੀਰ ਇੱਥੇ ਆਣ ਕੇ ਤਸੱਲੀ ਕਰ ਲੈ, ਠੀਕ ਆ ਜੀ।
ਕੁਛ ਨਹੀਂ ਆਂਦੀ ਵੀਰ ਜੀ। ਹੜ
ਤੇ 8 8.5 ਕਿਲੋ ਦੁੱਧ ਹੋਣੇ ਦੇ ਥੱਲੇ ਹਾਜ਼ਰ ਆ, ਠੀਕ ਆ। ਕੱਦ ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦਾ, ਛੋਟੀ ਨਹੀਂ ਗੀ, ਵੱਡੀਆਂ ਵਹਿੜਾਂ ਦੇ ਵਿੱਚ ਹੀ ਕੋਈ ਵੀਰ ਮੰਨ ਕੇ ਸੌਦਾ ਕਰ ਲੇ। ਆ ਲਓ, ਲੈ ਵੀ ਨਿਸ਼ਾਨ ਬਾਹਰ ਹੀ ਕੱਢਦਾ, ਤਸੱਲੀ ਨਾਲ ਦਿਖਾ ਦਈਏ ਥਣ ਥੁਣ। ਲਓ ਜੀ, ਠੀਕ ਹੈ। ਸੋ ਦੁੱਧ ਦੋਸਤੋ ਜਿੰਨਾ ਦੱਸਿਆ ਜਾਊਗਾ ਓਨਾ ਚਬਾਉਣਾ ਵੀ ਹੁੰਦਾ ਅੱਗੋਂ ਵਪਾਰੀ ਵੀਰ ਨੇ ਚਾਹੇ ਓਨਰ ਨੇ। ਇਸ ਕਰਕੇ ਮੇਰਾ ਵੀਰ ਪਹਿਲਾਂ ਦੁੱਧ ਓਨਾ ਦੱਸਿਆ ਜਾਂਦਾ, ਉਸ ਦੁੱਧ ਦੱਸੇ ਮੁਤਾਬਕ ਤੁਸੀਂ ਤਸੱਲੀ ਕਰਨੀ ਹੁੰਦੀ ਆ, ਉਸ ਬਿਹਾਫ ਤੇ ਕਿਸੇ ਵੀਰ ਨੇ ਸੌਦਾ ਕਰਨਾ ਹੁੰਦਾ, ਠੀਕ ਆ।
ਬਾਕੀ ਸੋਹਣੀ ਆ ਵੈੜ, ਕੋਈ ਛੋਟੀ ਨਹੀਂ ਆ।
ਤੇ ਲੈ ਵੀ ਨਿਸ਼ਾਨ ਥੋੜਾ ਤੋੜ ਕੇ ਖਿਲਾਰਿਓ ਮਾੜਾ ਜਿਹਾ। ਲਓ ਵੀ ਦੋਸਤੋ, ਇੱਕ ਵਾਰੀ ਥਣ ਤੁਸੀਂ ਦੇਖੋ, ਚਾਰੇ ਥਣ ਵਿਰਲ ਵੁਰਲ ਵੇਖ ਲਓ ਤਸੱਲੀ ਦੇ ਨਾਲ। ਤੇ ਸਾਈਜ਼ ਵੀ ਤਕਰੀਬਨ ਹੱਥੀ ਚਵਾਈ ਵਾਲਾ। 8 8.5 ਕਿਲੋ ਧਾਰਾਂ ਇਸ ਵਕਤ ਇਹਦੇ ਥੱਲੇ ਬਿਲਕੁਲ ਹਾਜ਼ਰ ਆ। ਉੱਚਾ ਸੂਆ ਤੁਸੀਂ ਮੰਨ ਸਕਦੇ ਹੋ, ਉੱਚਾ ਬੱਚਾ। ਬਾਕੀ ਅੱਗੇ ਕਿਸੇ ਵੀਰ ਦੀ ਸਮਝ ਹੁੰਦੀ ਆ, ਬੇਸ਼ੱਕ ਅੱਗੋਂ ਡੇਢ ਮਹੀਨੇ ਦੀ ਮੰਨ ਕੇ ਅੱਗੇ ਖਰੀਦੀ ਆ, ਅੱਗੇ ਕਿਸੇ ਵੀਰ ਦੀ ਸਮਝ, ਠੀਕ ਆ ਜੀ। ਤੇ ਬਾਕੀ ਰੇਟ ਪੜਤਾ ਵੀ ਓਨਾ ਕੁ ਉਸ ਹਿਸਾਬ ਨਾਲ ਹੀ ਆਪਾਂ ਕਰਵਾਵਾਂਗੇ ਜਿੰਨਾ ਵੀ ਹੋ ਸਕਦਾ। ਕਿਸੇ ਵੀਰ ਨੇ ਥੋੜੇ ਪੈਸੇ ਖਰਚ ਕਰਕੇ ਵੀ, ਠੀਕ ਆ ਜੀ, ਦੁੱਧ ਵਾਰ ਦਾ ਜਿਹੜਾ ਸਾਰਨਾ ਕੋਈ ਡੰਗ, ਤੇ ਉਹ ਵੀ ਤੁਸੀਂ ਖਰੀਦ ਕੇ ਲੈ ਕੇ ਜਾ ਸਕਦੇ ਜੀ। ਆ ਲਓ। ਅੱਛਾ
ਬਾਕੀ ਵੀਰ ਜੀ ਇਹ ਦੁੱਧੋਂ ਵੱਧ ਹੀ ਆਉਂਦੀ ਆ।
ਅੱਛਾ
ਹਾਂ, ਜਿੰਨੇ ਘਰੋਂ ਲਈ ਆ ਉਹ ਪੁੱਠਾ ਪਰਾਲੀ ਪਰੂਲੀ ਪਾਉਂਦੇ ਸੀ, ਹਰਿਆ ਹੁਰਿਆ ਘੱਟ ਹੀ ਪਾਉਂਦੇ ਸੀ।
ਅੱਛਾ ਜੀ, ਠੀਕ ਹੈ,
ਹਾਂਜੀ, ਹੋ ਸਕਿਆ ਤੇ 9 ਵੀ ਹੋ ਜਾਊਗਾ, ਉਹਦਾ 8.5 ਤੋਂ ਪਾਈਆ ਜਿੰਨਾ ਵੀ ਨਹੀਂ ਘੱਟ ਹੋਊਗਾ ਵੀਰ ਜੀ ਦੁੱਧ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਮੁੱਲ 25 ਵੀਰ ਜੀ, 21,500 ਹੀ ਦੇ ਦਾਂਗੇ।
ਅੱਛਾ, ਕੀ ਕਰਦੇ ਫਿਰ ਮੁੱਲ ਬਈ? ਹਾਂ, ਇਹ ਸਗਨ ਸਕੀਮ ਹੀ ਹੈ।
ਹਾਂਜੀ, ਸਗਨ ਸਕੀਮ ਹਰ ਵਾਰੀ ਸਗਨ ਸਕੀਮ ਹੀ ਚਲਾਉਣੀ ਵੀਰ ਜੀ।
ਅੱਛਾ, ਲਓ ਜੀ, 21,500।
ਹਾਂਜੀ, ਜੈ ਜੀ ਵੀਰ ਜੀ ਮੁੱਲ ਕੀਤਾ, ਕੋਈ ਜ਼ਿਆਦਾ ਨਹੀਂ ਮੁੱਲ ਕੀਤਾ।
ਹਾਂ,
ਬਾਕੀ ਵੈੜ ਵੀ ਨਵੀਂ ਆ, ਮਗਰ ਵੱਛੀ ਵੀ ਹੈਗੀ ਤੇ ਦੁੱਧ ਵੀ ਆਪਾਂ 8.5 ਕਿਲੋ ਚਵਾ ਕੇ ਦੇਣਾ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 21,500 ਦੀ ਇਹ ਤੁਹਾਨੂੰ ਐਡ ਮਿਲ ਜੂਗੀ, 21,500 ਦੀ।
ਇੱਕ ਲਾਸਟ ਵਿੱਚ ਤੁਹਾਨੂੰ ਵਹਿੜ ਦਿਖਾਉਣੀ ਆ, ਫੁੱਲ ਵੱਡੀ ਕੱਦ ਕੱਟਦੀ ਆ, ਬੇਲ ਬੋਲ ਵੀ ਚੰਗੀ ਆ, ਲੰਬੀ ਲੰਬੀ ਤੇ ਉੱਚੀ ਵੀ ਪੂਰੀ ਆ। ਨਿਸ਼ਾਨ ਇਸ ਲਾਸਟ ਵਾਲੀ ਵਹਿੜ ਤੇ
ਇਹ ਵੀ ਆਪਾਂ ਵੀਰ ਜੀ ਪਾਈ ਸੀ, ਇਹ ਵੀ 25-26 ਦਿਨਾਂ ਦੀ ਸੂਈ ਆ। ਇਹਦੇ ਮਗਰ ਵੀ ਵੱਛੀ ਵੀਰ ਜੀ ਆ, ਡੱਬੇ ਰੰਗ ਦੀ ਆ।
ਆ ਡੱਬੀ ਵੱਛੀ ਇਹਦੀ ਆ।
ਹਾਂ ਹਾਂਜੀ, ਇਹ ਵੀਰ ਵਪਾਰੀ ਨੇ ਲਈ ਸੀ ਖਰੀਦਣ, ਇੱਕ ਤਿੱਲੜ ਗਾਂ ਲਈ ਤੇ ਇੱਕ ਇਹ ਲਈ ਸੀ, ਤੇ 18,000 ਰੁਪਈਆ ਬਿਆਨਾ ਵੀ ਆ।
ਲੈ ਆ ਵੱਛੀ। ਹਾਂਜੀ,
ਉਹਨਾਂ ਦੇ ਫੁੱਫੜ ਜੀ ਦੀ ਡੈਥ ਹੋ ਗਈ ਸੀ ਤੇ ਉਹਦਾ ਕਰਕੇ ਫਿਰ ਲੈ ਕੇ ਨਹੀਂ ਗਏ।
ਹਾਂ ਹਾਂ,
ਉਦਾਂ ਉਹਨਾਂ ਦਾ ਕਰਾਰ ਬੁੱਧਵਾਰ ਦਾ ਵਾ, ਤੇ ਉਹ ਪਰ ਆਂਦੇ ਵੀਡੀਓ 'ਚ ਪਾ ਦੇ, ਜੇ ਵਿਕਦੀ ਹੋਊਗੀ ਤੇ ਵੇਚ ਦਿਓ ਤੁਸੀਂ।
ਅੱਛਾ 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 ਅੱਛਾ।
ਹਾਂਜੀ, ਤੇ ਉਹਦਾ ਕਰਕੇ ਫਿਰ ਆਪਾਂ ਵੀਡੀਓ 'ਚ ਪਾ ਦੇ।
ਨਹੀਂ ਹੁਣ ਉਹਨਾਂ ਨੂੰ ਕੋਈ ਇਤਰਾਜ਼ ਤਾਂ ਨਹੀਂ ਜੇ ਵੇਚਦੀ ਆ ਤੇ ਵੇਚ ਲਓ?
ਨਹੀਂ, ਉਹਨਾਂ ਨੇ ਕੋਈ ਇਤਰਾਜ਼ ਨਹੀਂ ਵੀਰ ਜੀ।
ਠੀਕ ਹੈ ਜੀ,
ਹਾਂਜੀ, ਤੇ ਉਹ ਆਂਦੇ ਜੇ ਨਾ ਵਿਕੂਗੀ ਤੇ ਆਹ ਬਿਆਨਾ ਆਇਆ ਵਾ ਤੇ ਉਹਨਾਂ ਫਿਰ ਬੁੱਧਵਾਰ ਲੈ ਜਾਣੀ ਉਹਨਾਂ ਨੇ, ਉਹਦਾ ਜ਼ਬਾਨ ਕਰ ਲਈ ਉਹਨਾਂ ਬੁੱਧਵਾਰ ਦੀ।
ਫਿਰ ਉਹਨਾਂ ਦਾ ਬਿਆਨਾ ਆਇਆ ਹੋਇਆ। ਠੀਕ ਆ, ਚਲੋ ਕੋਈ ਗੱਲ ਨਹੀਂ ਜੀ।
ਹਾਂਜੀ,
ਸੋ ਦੋਸਤੋ, ਜੋ ਇਨਫੋਰਮੇਸ਼ਨ ਹੁੰਦੀ ਹੈ ਬਿਲਕੁਲ ਸਟੀਕ ਆ, ਸਹੀ ਇਨਫੋਰਮੇਸ਼ਨ ਤੁਹਾਨੂੰ ਮਿਲੂਗੀ ਵੀ ਬਿਆਨਾ ਇਸ ਵੈੜ ਦਾ ਹੋਇਆ, 4-5 ਕੁ ਦਿਨ ਕੋਈ ਗੈਪ ਪੈਂਦਾ ਤੇ ਉਹਨਾਂ ਦੁਆਰਾ ਕਿਹਾ ਗਿਆ ਵੀ ਜੇਕਰ ਤੁਹਾਡੀ ਸੇਲ ਹੁੰਦੀ ਹੈ ਤੁਸੀਂ ਸੇਲ ਕਰ ਸਕਦੇ ਜੀ, ਅਦਰਵਾਈਜ਼।
ਕਿਉਂਕਿ ਆਪਣੇ ਵੀਡੀਓ 'ਚ ਆਏ ਸੀ, ਪਹਿਲੀ ਛੱਟੇ ਹੀ ਇਹ ਪੱਕੀ ਹੋ ਗਈ ਤੇ ਇੱਕ ਤਿੱਲੜ ਗਾਂ ਪੱਕੀ ਹੋ ਗਈ ਸੀ, ਤੇ ਉਹਦਾ ਕਰਕੇ ਫਿਰ ਕਿਉਂਕਿ ਗਾਹਕ ਬੜੇ ਆਏ ਤੇ ਪਰ ਮੈਂ ਜ਼ਬਾਨ ਕੀਤੀ, ਕਿਉਂਕਿ ਜਿਹਨੇ 18,000 ਰੁਪਈਆ ਪਾਇਆ ਵਾ ਫਿਰ ਜ਼ਬਾਨ ਤੋਂ ਭੱਜਦਾ, ਫਿਰ ਇਹਦੇ ਨਾਲ 18 ਦੇ 18 36,000 ਦੇਣਾ ਪੈਣਾ ਵੀਰ ਜੀ, ਬਿਆਨਾ ਵੱਧ ਹੁੰਦਾ ਫਿਰ।
ਹਾਂਜੀ, ਹਾਂ ਹਾਂ, ਬਿਲਕੁਲ ਜੀ ਬਿਲਕੁਲ, ਬਹੁਤ ਪੈਸੇ ਹੁੰਦੇ, ਬਿਆਨਾ ਥੋੜਾ ਨਹੀਂ ਹੁੰਦਾਗਾ।
ਹਾਂਜੀ,
ਤੇ ਲਿਆ ਵੀਰ ਨਿਸ਼ਾਨ ਖੋਲ ਕੇ ਇੱਕ ਤੋਰ ਦਈਏ ਇਹਦੀ, ਦੂਜਾ ਇੱਕ ਦੱਸ ਦਈਏ ਸੂਈ ਕਿੰਨੇ ਕੁ ਟਾਈਮ ਦੀ ਹੈ?
ਇਹ ਸੂਈ ਵੀਰ ਜੀ 25-26 ਦਿਨਾਂ ਦੀ ਸੂਈ ਆ।
25-26 ਕੁ ਦਿਨ ਹੋ ਗਏ ਆ।
ਹਾਂਜੀ, ਮਗਰ ਵੱਛੀ ਆ,
ਠੀਕ ਹੈ ਜੀ, ਮਗਰ ਵੱਛੀ ਦੋਸਤੋ ਤੁਹਾਨੂੰ ਦਿਖਾਤੀ ਹੈ, ਡੱਬੀ ਵੱਛੀ ਹੈ, ਲਾਲ ਡੱਬੀ ਹੈ। ਤੇ ਕੱਦ ਕਾਠ ਤੁਸੀਂ ਇਸ ਵੈੜ ਦਾ ਵੇਖ ਕੇ ਚੈੱਕ ਕਰ ਸਕਦੇ ਜੀ। ਬਾਕੀ ਸੇਲ ਦੇ ਲਈ ਅਵੇਲੇਬਲ ਹੀ ਆ, ਜੇਕਰ ਕਿਸੇ ਵੀਰ ਨੇ ਖਰੀਦਣੀ ਆ ਤੁਸੀਂ ਖਰੀਦ ਕਰ ਸਕਦੇ ਜੇ ਇਸ ਵੈੜ ਦੀ। ਇੱਕ ਸਾਈਡ ਤੇ ਦੂਜੇ ਪਾਸੇ ਆਪਾਂ ਗੱਲ ਕਰ ਲਈਏ ਵੀ ਬਿਆਨਾ, ਜਿਹੜੀ ਗੱਲ ਵੀਰ ਨੇ ਕੀਤੀ ਵੀ ਬਿਆਨਾ ਦਾ ਹੋਇਆ, ਜੇਕਰ ਕੋਈ 4-5 ਦਿਨਾਂ ਤੱਕ ਉਹਨੇ ਆਉਣਾ, ਵੈਸੇ ਚਲੋ ਲੈ ਹੀ ਜਾਣੀ ਆ, ਤੇ ਪਰ ਫਿਰ ਵੀ ਜੇਕਰ ਕਿਸੇ ਵੀਰ ਨੇ ਪਸੰਦ ਆਉਂਦੀ ਕਿਸੇ ਵੀਰ ਨੂੰ ਤਾਂ ਤੁਸੀਂ ਖਰੀਦ ਸਕਦੇ ਜੇ।
ਕਿਉਂਕਿ ਉਹਨਾਂ ਦੇ ਰਿਸ਼ਤੇਦਾਰਾਂ 'ਚ ਫਿਰ ਫੁੱਫੜ ਜੀ ਦੀ ਡੈਥ ਹੋਈ ਤੇ ਉਹ ਆਂਦੇ ਮੈਨੂੰ ਪੈਸੇ ਦੇਣੇ ਪਏ, ਤੇ ਇਹਦਾ ਕਰਕੇ ਫਿਰ ਉਹ ਥੋੜੀ ਜਾਂਦੇ ਤੰਗੀ ਹੋ ਸਕਦੀ ਆ, ਪਰ ਉਦਾਂ ਉਹਨਾਂ ਆਂਦੇ ਅਸੀਂ ਕੋਸ਼ਿਸ਼ ਕਰਾਂਗੇ ਬੁੱਧਵਾਰ ਲੈ ਕੇ ਹੀ ਜਾਵਾਂਗੇ ਵੀਰ ਜੀ।
ਹਾਂ ਚਲੋ ਕੋਈ ਗੱਲ ਨਹੀਂ।
ਹਾਂਜੀ, ਦੁੱਧ 11 ਕਿਲੋ ਵੀਰ ਜੀ।
ਅੱਛਾ, ਇਹਦੇ ਥੱਲੇ ਦੁੱਧ ਕਿੰਨਾ ਨਿਸ਼ਾਨ? 11 ਕਿਲੋ ਐ ਪੱਕਾ।
ਹਾਂਜੀ, ਪੱਕਾ ਨੈਟ ਵੀਰ ਜੀ।
ਲੋ ਰੁਕਿਓ ਉੱਥੇ ਥੋੜਾ।
ਹਾਂ,
ਉਹ ਦੋਸਤੋ ਇੱਕ ਵਾਰੀ ਤੁਹਾਨੂੰ ਮੈਂ ਥਣ ਸਾਰੇ ਬੰਨੇ ਜ਼ਰੂਰ ਦਿਖਾਦਾ ਤਸੱਲੀ ਨਾਲ। ਥੋੜੀਆਂ ਫੋਟਾਂ ਛਾਂਗਾਂ ਦੋ ਕੁ ਹੈਗੀਆਂ ਨੇ ਇੱਕ, ਹਾਂ ਚਲੋ ਬੱਚੇ ਜੇ ਲੱਗੇ ਹੁੰਦੇ ਆ ਮੋਸਟਲੀ ਕਿਹੜਾ ਆਪਾਂ ਦੇਖਦੇ ਆ।
ਬਾਕੀ ਉਹ ਨਹੀਂ ਚੱਲਦੀਆਂ ਵੀਰ ਜੀ, ਬਾਕੀ ਚਾਰੇ ਥਾਣੀ ਚੱਲਦੇ ਆ। ਹਾਂਜੀ ਹਾਂਜੀ ਵੀਰ ਜੀ,
ਇੱਕ ਬਿਲਕੁਲ ਇੱਕ ਬਹਿਣੀ ਵਾਲੇ ਦੋ ਥਣਾਂ ਦੇ ਵਿਚਕਾਰ ਸੈਂਟਰ 'ਚ ਛੋਟਾ ਜਿਹਾ ਬੱਚਾ, ਇੱਕ ਬੈਕ ਸਾਈਡ ਸੱਜੀ ਖੱਬੀ ਬਹਿਣੀ ਦੇ ਬਿਲਕੁਲ ਸੈਂਟਰ ਦੇ ਵਿੱਚ ਆ, ਠੀਕ ਆ। ਤੇ ਨਿੱਕੇ ਨਿੱਕੇ ਬੱਚੇ ਆ ਦੋ ਉੱਪਰ, ਪਰ ਉਹਨਾਂ ਮੋਸਟਲੀ ਆਪਾਂ ਦੇਖਣ ਦੇ ਵਿੱਚ ਆ ਜਾਂਦੀਆਂ ਵਹਿੜਾਂ ਦੇ ਵਿੱਚ ਕਈ ਨਾ ਬੱਚੇ ਲੱਗੇ ਆ। ਤੇ ਬਾਕੀ ਵੱਡੇ ਥਣ ਆ ਪੂਰੇ ਚਾਰੇ ਥਣ ਵਰਦੇ ਆ ਤੇ 11 ਕਿਲੋ ਦੁੱਧ ਇਸ ਵਹਿੜ ਦੇ ਥੱਲੇ ਹੁਣ ਹਾਜ਼ਰ ਆ। ਬਾਕੀ ਥੋੜਾ ਬਾਡੀ ਸਟਰਕਚਰ ਮੈਂ ਦਿਖਾਦਾ ਤੁਹਾਨੂੰ ਦੂਰੀ ਤੋਂ ਵੀ ਕੱਦ ਵੱਡਾ, ਕੱਦ ਵੱਡਾ, ਰਾਜੀ ਆ ਪੂਰੀ, ਨਿੱਗਰ ਗੁਲਾਈ ਦੇ ਵਿੱਚ ਗੋਲ ਆ ਪੂਰੀ, ਠੀਕ ਆ।
ਬਾਕੀ ਰਾਜੀ ਵੀਰ ਜੀ। ਹਾਂਜੀ, ਓਏ ਹਟ ਆ ਜਾ ਆ ਜਾ, ਪੱਠਿਆਂ ਵੱਲ ਕਿੱਧਰ ਜਾਂਦੀ ਆ?
ਸਮੀ ਸੁਮੀ ਪੂਰੀ ਆ, ਕੱਦ ਵੱਡਾ।
ਲੈ ਜੀ।
ਲੈ ਵੀ ਨਿਸ਼ਾਨ ਤੋਰ ਲਾ ਬਈ।
ਬਾਕੀ ਆਪਣੇ ਤੋਂ ਹਰ ਵੀਡੀਓ 'ਚ ਉਹ ਵੀਰ ਵੀਡੀਓ ਵੇਖ ਕੇ ਆਪਣੇ ਤੋਂ ਮਾਲ ਖੜਦਾ ਵਾ। ਬਾਕੀ ਥੋੜੀ ਜਿਹੀ ਤੁਹਾਨੂੰ ਪਤਾ ਮਜਬੂਰੀ ਹੁਣ ਘਰਾਂ 'ਚ ਪੈ ਜਾਂਦੀ, ਫਿਰ ਔਖਾ ਹੁੰਦਾ ਵੀਰ ਜੀ।
ਚਲੋ ਕੋਈ ਗੱਲ ਨਹੀਂ ਜੀ, ਉਹਦੀ ਵੀ ਰਾਏ ਹੈਗੀ ਨਾ ਵੀ ਚਲੋ ਹੋ ਸਕਦਾ ਵੀ ਕੋਈ ਪੈਸੇ।
ਹਾਂਜੀ ਹਾਂਜੀ ਹਾਂਜੀ। ਹਾਂ, ਉਹ ਆਂਦੇ ਚੱਲ ਅੱਜ ਸੋਮਵਾਰ ਆਂਦੇ, ਪਰਸੋਂ ਆ ਪਾਲਕ ਦੀ ਦਿਹਾੜੀ ਆ, ਪਰਸੋਂ ਬੁੱਧਵਾਰ ਨੂੰ ਲੈ ਜਾਂਗੇ, ਤੇ ਜੇ ਵੇਖਦੀ ਹੋਵੇ ਤੇ ਤੁਸੀਂ ਵੇਚ ਸਕਦੇ ਜੋ।
ਆ ਚਲੋ ਦੋਵੇਂ ਆਪਸ਼ਨ ਦੱਸਤੀਆਂ ਉਹਨੇ, ਜੇਕਰ ਸੇਲ ਹੁੰਦੀ ਹੈ ਤੇ ਕੋਈ ਇਤਰਾਜ਼ ਨਹੀਂ ਉਹਨੂੰ।
ਹਾਂ ਹਾਂਜੀ ਹਾਂਜੀ ਹਾਂਜੀ। ਤੇ ਨਹੀਂ ਤੇ ਉਹ ਆਂਦੇ ਬੁੱਧਵਾਰ ਤੇ ਲੈ ਕੇ ਹੀ ਜਾਣੀ ਆ ਨਾ।
ਤੇ ਚਲੋ ਕੋਈ ਗੱਲ ਨਹੀਂ। ਤੇ ਮੁੱਲ ਇਹਦਾ ਕੋਈ ਕੀਤਾ ਕੀ ਆ?
ਹਾਂਜੀ, ਆਹ ਵੱਛੀ ਮੁੱਲ ਇਹਦਾ ਵੀਰ ਜੀ 32,000।
32 ਚ।
ਹਾਂਜੀ, ਉਦੋਂ 35 ਕੀਤਾ ਸੀ ਤੇ ਥੋੜਾ ਬੜਾ ਵੀਰ ਨਾਲ ਘਟਾਇਆ ਸੀ।
ਠੀਕ ਹੈ। ਅੱਛਾ ਜੀ, ਉਹਨਾਂ ਨਾਲ 32 ਚ ਸੌਦਾ ਹੋਇਆ ਤੁਹਾਡਾ।
ਚਲੋ ਮੈਂ ਕਿਹਾ ਕੋਈ ਗੱਲ ਨਹੀਂ ਆ ਘੱਟ। ਹਾਂਜੀ, 32 ਚ ਹੋਇਆ ਸੌਦਾ।
ਚਲੋ ਉਸੇ ਭਾਅ ਦਾ ਕੋਈ ਵੀਰ ਲੈ ਜੇ ਜਿਹਨੂੰ ਅੱਗੇ ਪਸੰਦ ਆਉਂਦੀ ਹੈ।
ਹਾਂ, ਉਸੇ ਭਾਅ ਲੈ ਜੇ।
ਚਲੋ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬੱਚਾ ਤੁਹਾਨੂੰ ਵਿਖਾਤਾ, ਡੱਬੀ ਵੱਛੀ ਇੱਕ ਵਾਰੀ ਫੇਰ ਵੇਖ ਲਓ। ਆਹ ਲਓ ਜੀ, ਠੀਕ ਹੈ,
ਬਾਕੀ ਉਹ ਤੇ ਆਂਦੇ ਥੋੜਾ ਬੜਾ ਕੋਈ ਨਹੀਂ ਮਾਨਦਾਨ ਕਰਦੇ, ਮੈਂ ਕਿਹਾ ਚਲ ਕੋਈ ਗੱਲ ਨਹੀਂ ਵੀਰ ਜੀ, ਕਰ ਦਾਂਗੇ।
ਜ਼ਰੂਰ ਜ਼ਰੂਰ।
ਹਾਂਜੀ,
ਲਓ ਦੋਸਤੋ, ਜਿੰਨੇ ਪਸ਼ੂ ਦਿਖਾਏ ਆ ਤੁਹਾਨੂੰ ਇਸ ਘਰੋਂ, ਮਾਨਤਾਨ ਸਾਰੇ ਪਸ਼ੂਆਂ ਦੇ ਵਿੱਚੋਂ ਰੇਟ ਦੇ ਵਿੱਚੋਂ ਹੋ ਜਾਊਗਾ। ਜਿਹੜਾ ਵੀ ਕੋਈ ਵੀਰ ਪਸ਼ੂ ਪਸੰਦ ਕਰਦਾ, ਆਓ ਗੱਲਬਾਤ ਕਰੋ ਫੋਨ ਤੇ ਤੁਸੀਂ, ਬਾਕੀ ਆਪਦੀ ਨਰਕ ਪਰਖ ਕਰੋ ਤੇ ਚੋਗੇ ਵੇਖੋ, ਤਸੱਲੀ ਕਰੋ। ਜਿੰਨਾ ਵੀ ਹੋਏਗਾ ਉੱਪਰ ਹੇਠਾਂ ਕੋਈ ਤੁਹਾਡੇ ਦੂਰ ਸਫ਼ਰ ਨੂੰ ਵੇਖਦੇ ਹੋਏ ਮਾਨਤਾਨ ਜ਼ਰੂਰ ਕੀਤਾ ਜਾਊ, ਕਿਸੇ ਵੀਰ ਦਾ ਨਿਰਾਸ਼ ਹੋ ਕੇ ਨਹੀਂ ਜਾਂਦਾ ਕੋਈ। ਤੇ ਨਿਸ਼ਾਨ ਬੋਲ ਦਈਏ ਨੰਬਰ।
ਨੰਬਰ ਹੈਗਾ ਵੀਰ ਜੀ 70876 74417।
ਹਾਂਜੀ ਠੀਕ ਹੈ ਜੀ, ਓਕੇ।
ਹਾਂਜੀ, ਬਾਕੀ ਆਪਣੇ ਨਾ WhatsApp ਤੇ ਲੋਕੇਸ਼ਨ ਲੱਗੀ ਪੱਕੀ, ਜਿਹੜੇ ਵੀਰ ਭਰਾ ਨੇ ਜਿੱਥੋਂ ਮਰਜ਼ੀ ਬੈਠਾ ਹੋਏ ਆਪਣੇ ਸਰਚ ਮਾਰ ਸਕਦਾ ਨੰਬਰ ਤੇ।
ਹਾਂਜੀ ਠੀਕ ਹੈ ਜੀ, ਓਕੇ ਭਰਾ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਇੰਨੇ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਅੱਗੇ ਤੋਂ ਵੀ ਨਵੇਂ ਪਸ਼ੂ ਆਉਂਦੇ ਰਹਿੰਦੇ ਆ ਇਸ ਘਰੇ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।